ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਦੇਖੋ ਤੁਸੀਂ, ਪ੍ਰਮਾਤਮਾ ਨੇ ਇਨਸਾਨ ਦੇ ਸਰੀਰ ਦੇ ਵਿੱਚ ਸਾਰੇ ਦਾ ਸਾਰਾ ਬ੍ਰਹਿਮੰਡ ਸਿਰਜਿਆ ਹੋਇਆ। ਇਨਸਾਨ ਦੇ ਅੰਦਰ ਕਿੰਨੀ ਤਾਕਤ ਹੋਊਗੀ, ਕਿੰਨੀ ਅਬਿਲਿਟੀ ਹੋਊਗੀ। ਆ ਦੇਖੋ ਤੁਸੀਂ, ਕਿੱਡੀ ਵੱਡੀ ਮੋਟਰ ਆ, ਬੰਦੇ ਨੇ ਹੱਥ ਨਾਲ ਫੜ ਲੈਣੀ ਆ। ਕਹਿਣ ਦਾ ਮਤਲਬ ਪ੍ਰਮਾਤਮਾ ਨੇ ਇਨਸਾਨ ਨੂੰ ਬੜੀ ਤਾਕਤ ਦਿੱਤੀ ਆ। ਸਾਡਾ ਜਿਹੜਾ ਦਿਮਾਗ ਆ, ਇਹ ਆਪਣੇ ਆਪ ਦੇ ਵਿੱਚ ਬੜੀ ਇੱਕ ਉੱਤਮ ਚੀਜ਼ ਆ। ਪ੍ਰਮਾਤਮਾ ਨੇ ਇਨਸਾਨ ਨੂੰ ਗੁਣਾਂ ਦੇ ਨਾਲ ਭਰਪੂਰ ਬਣਾਇਆ ਹੋਇਆ, ਪਰ ਸਾਨੂੰ ਆਪਣੇ ਅੰਦਰ ਦੇ ਗੁਣਾਂ ਦੀ ਪਛਾਣ ਨਹੀਂ ਹੈਗੀ। ਕਿਉਂ? ਕਿਉਂਕਿ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਰਾਹ ਤੇ ਨਹੀਂ ਤੁਰਦੇ। ਜਿਹਨੇ ਗੁਣ ਦਿੱਤੇ ਆ, ਜੇ ਆਪਾਂ ਉਹਦੇ ਰਾਹ ਤੇ ਤੁਰਾਂਗੇ ਤਾਂ ਹੀ ਆਪਾਂ ਨੂੰ ਉਹਦੇ ਦਿੱਤੇ ਹੋਏ ਗੁਣਾਂ ਦੀ ਸਮਝ ਆਊਗੀ। ਸੋ ਇਸ ਕਰਕੇ ਸਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੇ ਰਾਹ ਤੇ ਤੁਰਨਾ ਚਾਹੀਦਾ। ਤੇ ਇਨਸਾਨ ਦੇ ਅੰਦਰ ਤਾਂ ਪਰਮਾਤਮਾ ਹੋਣ ਦਾ ਗੁਣ ਆ, ਇਨਸਾਨ ਦੇ ਅੰਦਰ ਪਰਮਾਤਮਾ ਹੋਣ ਦਾ ਭੇਦ ਛੁਪਿਆ ਹੋਇਆ। ਤੇ ਫਿਰ ਆਹ ਜਿਹੜੀਆਂ ਨਿੱਕੀਆਂ ਮੋਟੀਆਂ ਚੀਜ਼ਾਂ, ਇਹਨਾਂ ਨੂੰ ਦੇਖ ਕੇ ਜਦੋਂ ਆਪਾਂ ਹੈਰਾਨ ਹੁੰਨੇ ਆ, ਤਾਂ ਸੋਚੋ ਵੀ ਇਹ ਤੋਂ ਵੀ ਕਿਤੇ ਉੱਤਮ, ਇਹ ਤੋਂ ਵੀ ਕਿਤੇ ਜ਼ਿਆਦਾ ਤਾਕਤਵਰ, ਇਹ ਤੋਂ ਵੀ ਕਿਤੇ ਸ਼ਾਰਪ ਇਨਸਾਨ ਹੋ ਸਕਦਾ। ਸੋ ਇਸ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਗੁਣ ਗਾਇਆ ਕਰੋ, ਉਹਦਾ ਨਾਂ ਲਿਆ ਕਰੋ, ਉੱਠਦੇ ਬੈਠਦੇ ਪਰਮਾਤਮਾ ਅੱਗੇ ਅਰਦਾਸ ਕਰਿਆ ਕਰੋ, ਕਿਉਂਕਿ ਜਿੱਥੇ ਉਹਨੇ ਤੁਹਾਡਾ ਸਾਥ ਦੇਣਾ, ਉੱਥੇ ਕਿਸੇ ਨੇ ਸਾਥ ਨਹੀਂ ਦੇਣਾ। ਸੋ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਵਾਹਿਗੁਰੂ ਦਾ ਨਾਂ ਲਓ, ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।